ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪ੍ਰਾਚੀਨ ਸ਼੍ਰੀ ਹਨੁਮਾਨ ਮੰਦਰ ਮੰਡੀ ਗਲੀ ਵੱਲੋਂ ਸ਼੍ਰੀ ਹਨੁਮਾਨ ਜੀ ਦੇ ਜਨਮ ਦਿਵਸ ਮੌਕੇ ਵਿਸ਼ਾਲ ਜਾਗਰਣ ਕਰਵਾਇਆ ਜਾ ਰਿਹਾ ਹੈ। ਮੰਦਰ ਕਮੇਟੀ ਅਤੇ ਸ਼ਹਿਰ ਨਿਵਾਸੀਆਂ ਵੱਲੋਂ ਸ਼੍ਰੀ ਹਨੁਮਾਨ ਜੀ ਦੇ ਮੰਦਰ ਵਿਖੇ ਮੱਥਾ ਟੇਕ ਅਤੇ ਕਾਲੀ ਮਾਤਾ ਮੰਦਰ ਵਿੱਚ ਮੱਥਾ ਟੇਕਣ ਤੋਂ ਬਾਅਦ ਕਾਰਡ ਵੰਡਣ ਦੀ ਸ਼ੁਰੂਆਤ ਕੀਤੀ ਗਈ। ਇਸ ਮੀਟਿੰਗ ਦੀ ਸ਼ੁਰੂਆਤ ਹਨੂਮਾਨ ਚਾਲੀਸਾ ਕਰ ਭਗਤਾਂ ਵੱਲੋਂ ਕੀਤੀ ਗਈ। ਕੀ ਹੈ ਪ੍ਰੋਗਰਾਮ ਦੀ ਰੂਪਰੇਖਾ, ਤੁਸੀਂ ਵੀ ਸੁਣੋ।
ਬੋਲੋ ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ, ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ। ਬੋਲੋ ਸ਼੍ਰੀ ਰਾਮ ਜੈ ਰਾਮ ਬੋਲੋ ਰਾਮ।
ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਜੈ ਸ਼੍ਰੀ ਬਾਲਾ ਜੀ। ਮੇਰਾ ਨਾਮ ਰਵੀ ਹੈ ਜੀ ਤੇ ਅਸੀਂ ਸਭ ਨਾਲੋਂ ਪਹਿਲਾਂ ਅਠਾਰਾਂ ਤਰੀਕ ਨੂੰ ਜੀ ਸਾਲਾਸਰ ਤੋਂ ਜੋਤ ਲੈ ਕੇ ਆਵਾਂਗੇ, ਜੋ ਉਰੇ ਉੱਨੀ ਨੂੰ ਪਹੁੰਚੇਗੀ। ਉੱਨੀ ਤਰੀਕ ਨੂੰ ਸਵੇਰੇ ਰਮਾਇਣ ਜੀ ਦੇ ਪਾਠ ਦਾ ਆਰੰਭ ਹੋਏਗਾ ਤੇ ਵੀਹ ਤਰੀਕ ਨੂੰ ਰਮਾਇਣ ਜੀ ਦੇ ਪਾਠ ਦਾ ਭੋਗ ਪੈਣ ਤੋਂ ਬਾਅਦ ਚ ਉਦੋਂ ਬਾਅਦ ਸਾਡੀ ਇਹ ਸ਼ੋਭਾ ਯਾਤਰਾ ਸ਼ੁਰੂ ਹੋਏਗੀ। ਹਨੂਮਾਨ ਮੰਦਿਰ ਤੋਂ ਸ਼ੁਰੂ ਹੋ ਕੇ ਵੱਖ-ਵੱਖ ਬਾਜ਼ਾਰਾਂ 'ਚ ਹੁੰਦੇ ਹੋਏ ਮ- ਹਨੂਮਾਨ ਮੰਦਿਰ ਵਿਖੇ ਹੀ ਸਮਾਪਤ ਹੋਏਗੀ। ਜਿਹੜਾ ਇਹ ਜਾਗਰਣ ਹੈ ਜੀ, ਸਾਡੇ ਉਰੇ ਪਟਿਆਲਾ ਗੇਟ ਮਹਾਕਾਲੀ ਦੇਵੀ ਮੰਦਿਰ ਹੈ ਪਟਿਆਲਾ ਗੇਟ, ਉੱਥੇ ਹੋਵੇਗਾ ਜੀ ਬਾਲਾ ਜੀ ਦਾ ਜਾਗਰਣ, ਜੋ ਕਿ ਇਸ ਵਿੱਚ ਰੋਸ਼ਨ ਪ੍ਰਿੰਸ ਜੀ ਆ ਰਹੇ ਨੇ ਤੇ ਨਾਲ ਇੱਕ ਦੋ ਕਲਾਕਾਰ ਹੋਰ ਨੇ, ਉਹ ਵੀ ਆਪਣਾ ਉੱਥੇ ਗੁਣਗਾਨ ਕਰਨਗੇ ਜੀ।
ਹਾਂਜੀ, ਸਾਰਿਆਂ ਨੂੰ ਪਹਿਲਾਂ ਤਾਂ ਜੈ ਸ਼੍ਰੀ ਬਾਲਾ ਜੀ, ਜੈ ਮਾਤਾ ਦੀ। ਅੱਜ ਅਸੀਂ ਮਹਾਮਾਈ ਦੇ ਚਰਨਾਂ ਦੇ ਵਿੱਚ ਅੱਜ ਅਸੀਂ ਕਾਰਡ ਜਿਹੜਾ ਚੜਾਉਣ ਵਾਸਤੇ ਅਸੀਂ ਸਾਰੇ ਜਾਣੇ ਜਿੰਨੇ ਵੀ ਸ਼ਹਿਰ ਨਿਵਾਸੀ ਸੀ, ਤੇ ਜਿਹੜਾ ਆਪਾਂ ਹਰ ਸਾਲ ਜਿਹੜਾ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਬਾਲਾ ਜੀ ਮਹਾਰਾਜ ਜੀ ਦਾ ਜਿਹੜਾ ਵਿਸ਼ਾਲ ਜਾਗਰਣ ਕਰਾਇਆ ਜਾਂਦਾ, ਇਸ ਵਾਰ ਜਿਹੜਾ ਇਹ ਵਿਸ਼ਾਲ ਜਾਗਰਣ ਆ ਬਾਈ ਅਪ੍ਰੈਲ ਨੂੰ ਹੋਣ ਜਾ ਰਿਹਾ ਤੇ ਮਹਾਮਾਈ ਦੀ ਕਿਰਪਾ ਦੇ ਨਾਲ ਅਪ- ਇਸੇ ਸਥਾਨ ਦੇ ਉੱਤੇ ਹੋਣ ਜਾ ਰਿਹਾ। ਤੇ ਇੱਕੀ ਅਪ੍ਰੈਲ ਨੂੰ ਬਹੁਤ ਹੀ ਸੋਹਣੀ ਭਵਯ ਸ਼ੋਭਾ ਯਾਤਰਾ ਕੱਢੀ ਜਾਣੀ ਆ। ਤੇ ਮੇਰੀ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਆ, ਪੰਡਿਤ ਜੀ ਮਹਾਰਾਜ ਜੀ ਵੱਲੋਂ ਜਿੰਨੀ ਵੀ ਸੰਗਤ ਆਈ ਆ ਸਾਰਿਆਂ ਨੂੰ ਬੇਨਤੀ ਆ ਕਿ ਆਪਾਂ ਸਾਰਿਆਂ ਨੇ ਇੱਕੀ ਅਪ੍ਰੈਲ ਨੂੰ ਜਿਹੜੀ ਸ਼ੋਭਾ ਯਾਤਰਾ ਕੱਢੀ ਜਾਣੀ ਆ ਉਹਦੇ ਵਿੱਚ ਸਾਰਿਆਂ ਨੇ ਵੱਧ ਚੜ੍ਹ ਕੇ ਹਿੱਸਾ ਲੈਣਾ। ਤੇ ਬਾਈ ਅਪ੍ਰੈਲ ਨੂੰ ਜਿਹੜਾ ਵਿਸ਼ਾਲ ਜਾਗਰਣ ਹੋ ਰਿਹਾ ਬਾਲਾ ਜੀ ਮਹਾਰਾਜ ਜੀ ਦਾ, ਉਹਦੇ ਵਿੱਚ ਵੀ ਸਾਰੇ ਸ਼ਹਿਰ ਨਿਵਾਸੀਆਂ ਨੂੰ, ਜਿੰਨੇ ਵੀ ਹੋਰ ਨੇੜੇ ਤੇੜੇ ਦੇ ਸ਼ਹਿਰ ਨਿਵਾਸੀ ਨੇ, ਸਾਰਿਆਂ ਨੂੰ ਬੇਨਤੀ ਹੈ ਕਿ ਸਾਰਿਆਂ ਨੇ ਇੱਥੇ ਪਹੁੰਚਣਾ ਤਾਂ ਜੋ ਆਪਾਂ ਬਾਲਾ ਜੀ ਮਹਾਰਾਜ ਜੀ ਦਾ ਗੁਣਗਾਨ ਕਰ ਸਕੀਏ, ਉਹਨਾਂ ਦੇ ਰੰਗਾਂ ਦੇ ਵਿੱਚ ਰੰਗ ਸਕੀਏ, ਕਿਉਂਕਿ ਸਨਾਤਨ ਧਰਮ ਨੂੰ ਆਪਾਂ ਉੱਪਰ ਲੈ ਕੇ ਚੱਲੀਏ। ਤੇ ਅਠਾਰਾਂ ਅਪ੍ਰੈਲ ਨੂੰ ਜੋਤ ਲਈ ਜਾਏਗੀ ਜੋ ਕਿ ਇੱਥੇ ਉੱਨੀ ਅਪ੍ਰੈਲ ਨੂੰ ਪਹੁੰਚੇਗੀ, ਉਹਦੇ ਵਿੱਚ ਵੀ ਸਾਰੇ ਦਰਸ਼ਨ ਪਾਉਣ ਲਈ ਪਹੁੰਚੋ ਜਿਨ੍ਹਾਂ ਨੇ ਜਾਣਾ ਹੋਇਆ।
ਉਹ ਪੰਡਿਤ ਜੀ ਮਹਾਰਾਜ ਜੀ ਨਾਲ ਸੰਪਰਕ ਕਰ ਸਕਦੇ ਨੇ। ਮੇਰੀ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਬਾਈ ਅਪ੍ਰੈਲ ਨੂੰ ਆਪਾਂ ਨੇ ਹੁਮ ਹੁਮਾ ਕੇ ਪਹੁੰਚਣਾ, ਜਿਹਦੇ ਵਿੱਚ ਪੰਜਾਬ ਦੀ ਸਭ ਤੋਂ ਮਸ਼ਹੂਰ ਆਵਾਜ਼ ਰੌਸ਼ਨ ਪ੍ਰਿੰਸ ਤੇ ਤੁਹਾਡਾ ਛੋਟਾ ਭਰਾ ਮਲਕੀਤ ਮਾਖਾ ਤੇ ਸਾਡੀ ਭਤੀਜੀ ਬੈਦਿਤਾ ਜੈਨ ਤੇ ਮੰਚ ਸੰਚਾਲਕ ਹਰੀਸ਼ ਅਰੋੜਾ ਜੀ ਕਰਨਗੇ। ਤੇ ਮੇਰੀ ਸਾਰਿਆਂ ਨੂੰ ਬੇਨਤੀ ਆ ਹਨੂਮਾਨ ਸੰਕਟ ਮੋਚਨ ਪ੍ਰਾਚੀਨ ਮੰਦਿਰ ਵੱਲੋਂ ਕਿ ਭਈ ਸਾਰਿਆਂ ਨੇ ਆਪਾਂ ਨੇ ਹੁਮ ਹੁਮਾ ਕੇ ਪਹੁੰਚਣਾ ਬਾਲਾ ਜੀ ਮਹਾਰਾਜ ਦੇ ਮੰਦਿਰ ਦੀ ਕਿਰਪਾ ਦੇ ਨਾਲ ਕਾਲਕਾ ਮਈਆ ਦੇ ਦਰਬਾਰ ਦੇ ਉੱਤੇ। ਬੋਲ ਬਾਲਾ ਜੀ ਮਹਾਰਾਜ ਕੀ।
ਇਹ ਸ਼ੋਭਾ ਯਾਤਰਾ ਕਿੱਥੋਂ ਸ਼ੁਰੂ ਹੋਏਗੀ ਤੇ ਕਿੱਥੇ ਸਮਾਪਤ ਹੋਏਗੀ?
ਇਹਦੇ ਬਾਰੇ ਤੁਹਾਨੂੰ ਵਿਜੇ
ਇਹ ਸ਼ੋਭਾ ਯਾਤਰਾ ਕਿੱਥੋਂ ਸ਼ੁਰੂ ਹੋਏਗੀ ਜੀ, ਕਿੱਥੇ ਸਮਾਪਤ ਹੋਏਗੀ ਤੇ ਜਿਹੜਾ ਜਾਗਰਣ ਹੈ ਉਹ ਕਿੱਥੇ ਹੋਏਗਾ ਜੀ?
ਜਿਹੜੀ ਸ਼ੋਭਾ ਯਾਤਰਾ ਜੀ ਆਪਣੀ ਇੱਕੀ ਅਪ੍ਰੈਲ ਨੂੰ ਹਨੂਮਾਨ ਜੀ ਦੇ ਮੰਦਿਰ ਤੋਂ ਸ਼ੁਰੂ ਹੋਵੇਗੀ ਤੇ ਇਹ ਵੱਖ-ਵੱਖ ਆਪਣੇ ਜਿਹੜੇ ਬਾਜ਼ਾਰ ਨੇ ਉਹਨਾਂ ਵਿੱਚ ਦੀ ਹੁੰਦੇ ਹੋਏ, ਮਾਂ ਕਾਲਕਾ ਦੇ ਦਰਬਾਰ ਤੋਂ ਹੁੰਦੇ ਹੋਏ ਹਨੂਮਾਨ ਜੀ ਦੇ ਮੰਦਿਰ ਦੇ ਵਿੱਚ ਹੀ ਸਮਾਪਤ ਹੋਵੇਗੀ। ਤੇ ਜਿਹੜਾ ਆਪਣਾ ਬਾਈ ਅਪ੍ਰੈਲ ਦਾ ਜਾਗਰਣ ਆ, ਵਿਸ਼ਾਲ ਜਾਗਰਣ ਬਾਲਾ ਜੀ ਮਹਾਰਾਜ ਜੀ ਦਾ, ਉਹ ਸ਼੍ਰੀ ਕਾਲਕਾ ਮਾਤਾ ਮੰਦਿਰ ਪਟਿਆਲਾ ਗੇਟ ਸੰਗਰੂਰ ਦੇ ਵਿੱਚ ਹੋਵੇਗਾ। ਤੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਹੱਥ ਜੋੜ ਕੇ ਕਾਲਕਾ ਮਾਤਾ ਮੰਦਿਰ ਦੇ ਵਿੱਚ ਪਟਿਆਲਾ ਗੇਟ ਪਹੁੰਚਣ ਦੇ ਵਿੱਚ, ਕਾਲੀ ਮਾਤਾ ਦੇ ਮੰਦਿਰ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ। ਬੋਲ ਬਾਲਾ ਜੀ ਮਹਾਰਾਜ ਕੀ।
ਅਰਜਨ ਦੇਵ ਸ਼ਰਮਾ, ਹਨੂਮਾਨ ਮੰਦਿਰ ਮੰਡੀ ਗਲੀ ਸੰਗਰੂਰ ਵਿੱਚੋਂ ਪੁਜਾਰੀ ਦਾ ਕੰਮ ਕਰ ਰਿਹਾ ਤੇ ਮੈਂ ਅੱਛਾ ਰਾਮ ਜੈ ਸ਼੍ਰੀ ਰਾਮ। ਇਹ ਤਿੰਨ ਸੌ ਛਪੰਜਵਾਂ ਸਥਾਪਨਾ ਦਿਵਸ ਜਾਗਰਣ ਹਨੂਮਾਨ ਮੰਦਿਰ ਮੰਡੀ ਗਲੀ ਵੱਲੋਂ ਕਰਵਾਇਆ ਜਾ ਰਿਹਾ ਹੈ, ਕਾਲੀ ਮਾਤਾ ਮੰਦਿਰ। ਅਠਾਰਾਂ ਤਰੀਕ ਨੂੰ ਸੰਗਰੂਰ ਦੇ ਸਭੀ ਸੱਜਣਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਸਾਰੇ ਜੋਤ ਲੈਣ ਲਈ ਸਾਲਾਸਰ ਜਾਵਾਂਗੇ ਅਤੇ ਉੱਨੀ ਤਰੀਕ ਨੂੰ ਰਮਾਇਣ ਜੀ ਦਾ ਪਾਠ, ਵੀਹ ਤਰੀਕ ਨੂੰ ਸਮਾਪਤੀ, ਇੱਕੀ ਤਰੀਕ ਨੂੰ ਸ਼ੋਭਾ ਯਾਤਰਾ ਕੱਢੀ ਜਾਏਗੀ, ਸ਼ਹਿਰ ਦੇ ਸਾਰੇ ਮੇਨ ਸਥਾਨਾਂ ਤੋਂ ਕੀਤੀ ਜਾਏਗੀ ਅਤੇ ਬਾਈ ਤਰੀਕ ਨੂੰ ਬਾਈ ਤਰੀਕ ਦਿਨ ਨੂੰ ਕਾਲੀ ਮਾਤਾ ਮੰਦਿਰ ਜਾਗਰਣ ਦੀ ਸਥਾਪਨਾ ਹੋਊਗੀ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਤਿੰਨ ਸੌ ਛਪੰਜਵੀਂ ਜਿਹੜੀ ਬਜਰੰਗ ਬਲੀ ਜੀ ਦੀ ਜਯੰਤੀ ਮਨਾਈ ਜਾ ਰਹੀ ਹੈ, ਅੱਜ ਜੋ ਪੁਰਾਤਨ ਮੰਦਿਰ ਹੈ ਮੰਡੀ ਗਲੀ ਦੇ ਵਿੱਚ, ਉਸ ਤੋਂ ਸ਼ੁਰੂਆਤ ਹੋ ਰਹੀ ਹੈ ਤੇ ਬਾਈ ਤਰੀਕ ਨੂੰ ਭਵਯ ਜਾਗਰਣ ਦਾ ਜਿਹੜਾ ਸਮਾਰੋਹ ਹੈ ਉਹ ਮਾਤਾ ਮਹਾਕਾਲੀ ਦੇਵੀ ਜੀ ਦੇ ਪ੍ਰਾਂਗਣ ਵਿੱਚ ਹੋਣ ਜਾ ਰਿਹਾ ਹੈ। ਅੱਜ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਹਨੂਮਾਨ ਭਗਤ ਹੈ ਉਹ ਸਾਰੇ ਪਹੁੰਚੇ ਹੈ। ਅੱਜ ਬਜਰੰਗ ਬਲੀ ਜੀ ਨੂੰ ਤੇ ਮਾਤਾ ਮਹਾਕਾਲੀ ਦੇਵੀ ਜੀ ਦੇ ਮੰਦਿਰ ਦੇ ਵਿੱਚ ਨਿਮੰਤਰਣ ਦੇਣ ਤੋਂ ਬਾਅਦ ਉਸ ਤੋਂ ਬਾਅਦ ਸਾਰੇ ਸ਼ਹਿਰ ਦੇ ਵਿੱਚ ਜਿਹੜੇ ਹਨੂਮਾਨ ਭਗਤ ਹੈ ਉਹ ਸਾਰੇ ਘਰ ਘਰ ਜਾ ਕੇ ਇਸ ਜਿਹੜੀ ਜਯੰਤੀ ਲਈ ਪੂਰਾ ਯੋਗਦਾਨ ਦੇਣਗੇ ਤੇ ਪੂਰੀ ਧੂਮਧਾਮ ਦੇ ਨਾਲ ਜਿਹੜੀ ਤਿੰਨ ਸੌ ਛਪੰਜਵੀਂ ਜਯੰਤੀ ਹੈ ਉਸ ਨੂੰ ਮਨਾਉਣ।
ਸ਼ੋਭਾ ਯਾਤਰਾ ਕਿਹੜੀ ਤਰੀਕ ਨੂੰ ਨ- ਕੱਢੀ ਜਾਏਗੀ ਤੇ ਜਯੰਤੀ ਕਿਹੜੀ ਤਰੀਕ ਨੂੰ ਮਨਾਈ ਜਾਏਗੀ?
ਇਹ ਇੱਕੀ ਤਰੀਕ ਨੂੰ ਸ਼ੋਭਾ ਯਾਤਰਾ ਸਾਰੇ ਵੱਖ-ਵੱਖ ਬਾਜ਼ਾਰਾਂ ਵਿੱਚ ਦੀ ਹੁੰਦੀ ਹੋਈ ਅ, ਸ਼ੋਭਾ ਯਾਤਰਾ ਕੱਢੀ ਗਈ ਹੈ ਤੇ ਬਾਈ ਤਰੀਕ ਨੂੰ ਭਵਯ ਜਾਗਰਣ ਦਾ ਜਿਹੜਾ ਹੈਗਾ ਆਯੋਜਨ ਕੀਤਾ ਗਿਆ ਹੈ ਤੇ ਉਸੇ ਦਿਨ ਭੰਡਾਰਾ, ਉਸੇ ਦਿਨ ਹੀ ਯਾਨੀ ਕਿ ਜਿਹੜੇ ਭੋਗ ਵਗੈਰਾ ਸੰਪੰਨ ਹੋਣ।
ਤੇ ਕਿਹੜੀ ਥਾਂ ਤੇ ਕਿੱਥੋਂ ਹੋਏਗਾ ਜਾਗ- ਜਾਗਰਣ ਜੀ?
ਮਾਤਾ ਮਹਾਕਾਲੀ ਦੇਵੀ ਜੀ ਦੇ ਪ੍ਰਾਂਗਣ ਦੇ ਵਿੱਚ ਇਹ ਜਿਹੜਾ ਭਵਯ ਜਾਗਰਣ ਹੋਣ ਜਾ ਰਿਹਾ ਹੈ ਤੇ ਸਾਰੇ ਹੀ ਭਗਤ ਯਾਨੀ ਕਿ ਬੜੀ ਧੂਮਧਾਮ ਦੇ ਨਾਲ, ਸ਼ਰਧਾ ਦੇ ਨਾਲ ਇਹ ਤਿੰਨ ਸੌ ਛਪੰਜਵੀਂ ਜਿਹੜੀ ਜਯੰਤੀ ਹੈ ਉਹ ਮਨਾਉਣਗੇ।
ਜਿਹੜੀ ਇਹ ਸ਼ੋਭਾ ਯਾਤਰਾ ਹੈ, ਕਿੱਥੋਂ ਸ਼ੁਰੂ ਹੋਏਗੀ ਤੇ ਕਿੱਥੇ ਤੱਕ ਜਾਏਗੀ?
ਇਹ ਸ਼ੋਭਾ ਯਾਤਰਾ ਅ, ਹਨੂਮਾਨ ਜੀ ਮੰਦਿਰ, ਜੋ ਜਿਹੜਾ ਪ੍ਰਾਚੀਨ ਮੰਦਿਰ ਹੈ ਸਾਡਾ ਮੰਡੀ ਗਲੀ ਵਾਲਾ, ਉੱਥੋਂ ਸ਼ੁਰੂ ਹੋ ਕੇ ਵੱਖ-ਵੱਖ ਬਾਜ਼ਾਰਾਂ ਵਿੱਚ ਦੀ, ਪਟਿਆਲਾ gate, Sunami gate, Dhuri gate, Nabha gate, ਸਾਰੇ ਬਾਜ਼ਾਰਾਂ ਵਿੱਚ ਦੀ ਹੁੰਦੀ ਹੋਈ ਇਹ ਜਿਹੜੀ ਯਾਤਰਾ ਹੈ ਇਹ ਜਾਊਗੀ ਤੇ ਜਿਹੜੀ ਅ, ਅਲੱਗ-ਅਲੱਗ ਲੰਗਰ ਯਾਨੀ ਕਿ ਜਿਹੜੇ ਹੈਗੇ ਆ, ਉਸ ਦੀ ਵੀ ਵਿਵਸਥਾ ਯਾਨੀ ਕਿ ਬਾਜ਼ਾਰ ਵੱਲੋਂ ਕੀਤੀ ਗਈ ਹੈ।
ਅ, ਮੇਰਾ ਨਾਮ ਹੈਗਾ ਜੀ ਇੰਦਰਪਾਲ ਸਿੰਘ ਸਿਵੀਆ, ਮੈਂ ਵਾਰਡ ਨੰਬਰ ਛੇ ਤੋਂ ਐਮਸੀ ਆ ਤੇ ਇਹ ਸ਼੍ਰੀ ਹਨੁਮਾਨ ਜੀ ਦੇ ਜਨਮ ਉਤਸਵ ਤੇ ਆਪਣਾ ਵੀਹ ਤਰੀਕ ਨੂੰ, ਵੀਹ ਅਪ੍ਰੈਲ ਦਿਨ ਸ਼ਨੀਵਾਰ ਨੂੰ ਸਵਾ ਦਸ ਵਜੇ ਸ਼ੁਰੂ ਹੋਣਾ ਹੈ ਸ਼ੋਭਾ ਯਾਤਰਾ ਆਪਣੀ। ਰਮਾਇਣ ਅ, ਰਮਾਇਣ ਜੀ ਦੇ ਪਾਠ ਦਾ ਭੋਗ ਸ਼ੁਰੂ ਹੋਣਾ ਹੈ ਤੇ ਇੱਕੀ ਤਰੀਕ ਨੂੰ ਸ਼ੋਭਾ ਯਾਤਰਾ ਹੈ ਜੀ, ਬਾਈ ਤਰੀਕ ਨੂੰ ਆਪਣਾ ਜਾਗਰਣ ਹੈ ਰਾਤ ਨੂੰ।
ਜਾਗਰਣ ਕਿੱਥੇ ਹੋਣਾ ਹੈ?
ਕਾਲੀ ਦੇਵੀ ਮਾਤਾ ਦੇ ਮੰਦਿਰ 'ਚ ਹੋਣਾ ਜੀ ਜਾਗਰਣ ਤੇ ਸਾਰੇ ਹੀ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਆਪਣੀ ਹਾਜ਼ਰੀਆਂ ਲਗਵਾਉਣ ਇੱਥੇ ਆ ਕੇ ਤੇ ਮਾਤਾ ਕਾਲੀ ਦੇਵੀ ਦਾ ਆ- ਆਸ਼ੀਰਵਾਦ ਲੈਣ, ਸ਼੍ਰੀ ਬਾਲਾ ਜੀ ਦਾ ਆਸ਼ੀਰਵਾਦ ਲੈਣ। ਜੈ ਸ਼੍ਰੀ ਬਾਲਾ ਜੀ, ਜੈ ਮਾਤਾ ਕਾਲੀ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।